ਜੀ ਸਤਿ ਸ੍ਰੀ ਅਕਾਲ ਜੀ, ਮੈਂ ਜਸਬੀਰ ਕੌਰ ਬੋਲ ਰਹੀ ਹਾਂ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀ ਜੰਝ ਜਿਸ ਤਰ੍ਹਾਂ ਵੀ ਜਦੋਂ ਤਿਆਰ ਚਲੀ ਜਾਂਦੀ ਆ ਤੇ ਉਦੋਂ ਜੰਝ ਦੇ ਨਾਲ ਜਨਾਨੀਆਂ ਨਹੀਂ ਸੀ ਜਾਂਦੀਆਂ, ਤੇ ਬਾਅਦ ਦੇ ਵਿੱਚ ਜਨਾਨੀਆਂ ਜੰਝ ਨੂੰ ਤੋਰ ਕੇ ਤੇ ਫਿਰ ਜਦੋਂ ਘਰ ਆ ਜਾਂਦੀਆਂ, ਫਿਰ ਬਹੁਤ ਗਿੱਧਾ ਪਾਉਂਦੀਆਂ। ਸਾਰਾ ਪਿੰਡ ਹੀ, ਤਕਰੀਬਨ ਪਿੰਡ ਦੀਆਂ ਕੁੜੀਆਂ ਜਨਾਨੀਆਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਵੀ ਇੱਕ ਤੇ ਨਾਨਕਾ ਮੇਲਾ ਆਇਆ ਹੁੰਦਾ, ਉਹਦਾ ਬੜਾ ਸਹਾਰਾ ਹੁੰਦਾ ਵੀ ਸਾਰਿਆਂ ਨੇ ਗਿੱਧਾ ਪਾਉਣਾ। ਦੂਸਰਾ ਇਹ ਹੁੰਦਾ, ਉਦੋਂ ਜੰਝ ਤੋਰ ਕੇ ਗਿੱਧਾ ਪੈਂਦਾ ਹੀ ਬੜਾ ਸੀ ਤੇ ਮਤਲਬ ਪਤਾ ਹੀ ਉਦੋਂ ਲੱਗਦਾ ਸੀ ਵੀ ਕੋਈ ਵਿਆਹ ਵਾ ਜਿਹੜਾ ਇਹਨਾਂ ਬਾਅਦ ਦੇ ਵਿੱਚ ਰੌਣਕ ਹੋਣੀ। ਸਾਰਾ ਦਿਨ ਹੀ ਗਿੱਧਾ ਪੈਣਾ ਸੀ, ਜਿਉਂ ਜੰਝ ਤੋਰਨੀ, ਜਿਉਂ ਸ਼ਾਮ ਤੋਂ ਤੋਰ ਕੇ ਸਾਰੀ ਰਾਤ ਹੀ ਗਿੱਧਾ ਪੈਂਦਾ ਰਹਿਣਾ। ਤੇ ਜਦੋਂ ਗਿੱਧਾ ਪੈਂਦਾ ਸੀ ਤੇ ਫਿਰ ਸ਼ੁਰੂ ਜਦੋਂ ਕਰਦੀਆਂ ਸੀ ਤੇ ਉਦੋਂ ਫਿਰ ਇਹ ਗਾਣਾ ਬੋਲਿਆ ਜਾਂਦਾ। ਹਰਿਆ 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 ਨੀ ਵਿਹੜਾ ਸਗਨਾਂ ਦਾ, ਭਰਿਆ ਨੀ ਵਿਹੜਾ ਸਗਨਾਂ ਦਾ, ਭਰਿਆ ਨੀ ਵਿਹੜਾ ਸਗਨਾਂ ਦਾ, ਭਰਿਆ ਨੀ ਵਿਹੜਾ ਸਗਨਾਂ ਦਾ। ਹਰਿਆ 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 ਨੀ ਅੱਜ ਦਿਨ ਖੁਸ਼ੀਆਂ ਦਾ ਚੜ੍ਹਿਆ, ਨੀ ਅੱਜ ਦਿਨ ਖੁਸ਼ੀਆਂ ਦਾ ਚੜ੍ਹਿਆ, ਨੀ ਅੱਜ ਦਿਨ ਖੁਸ਼ੀਆਂ ਦਾ। ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਨਵੀਂ ਹੀਰ ਨਾ ਮੇਲੇ ਨੀ ਅੱਜ ਮੇਰੇ ਵੀਰੇ ਦੇ, ਨਵੀਂ ਹੀਰ ਨਾ ਮੇਲੇ ਨੀ ਅੱਜ ਮੇਰੇ ਵੀਰੇ ਦੇ। ਦਰੀਆਂ ਹਰੀਆਂ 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 ਨੀ ਅੱਜ ਮੇਰੇ ਵੀਰੇ ਦੇ, ਹੇਠ ਵਿਛਣ ਗਈਆਂ ਦਰੀਆਂ ਨੀ ਅੱਜ ਮੇਰੇ ਵੀਰੇ ਦੇ, ਹੇਠ ਵਿਛਣ ਗਈਆਂ ਦਰੀਆਂ ਨੀ ਅੱਜ ਮੇਰੇ ਵੀਰੇ ਦੇ। ਆਲੇ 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 ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ। ਬੱਲੇ ਬੱਲੇ ਪਈ ਅੱਜ ਦਿਨ ਚੰਗਾ ਚੜ੍ਹਿਆ, ਬੱਲੇ ਬੱਲੇ ਪਈ ਅੱਜ ਦਿਨ ਚੰਗਾ ਚੜ੍ਹਿਆ, ਵੀਰ ਬਣਿਆ ਜੰਝਾਂ ਦਾ ਲਾੜਾ ਪਈ ਅੱਜ ਦਿਨ ਚੰਗਾ ਚੜ੍ਹਿਆ, ਬੱਲੇ ਬੱਲੇ ਪਈ ਅੱਜ ਦਿਨ ਚੰਗਾ ਚੜ੍ਹਿਆ। ਤਾਈਆਂ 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 ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ। ਤੂੰ ਨੱਚ ਤੂੰ ਨੱਚ ਲਾੜੇ ਅੰਮਾ ਲਾਗੀਆਂ ਦਾ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਲਾੜੇ ਅੰਮਾ ਲਾਗੀਆਂ ਦਾ ਲਾਗ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਸੁਥਣੀ ਦੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਸੁਥਣੀ ਦੀ ਵੇਲ ਕਰਾ ਦੇ। ਤੂੰ ਨੱਚ ਤੂੰ ਨੱਚ ਲਾੜੇ ਮਾਮੀ ਲਾਗੀਆਂ ਦਾ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਲਾੜੇ ਮਾਮੀ ਲਾਗੀਆਂ ਦਾ ਲਾਗ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਮਾਮੇ ਦੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਮਾਮੇ ਦੀ ਵੇਲ ਕਰਾ ਦੇ। ਹੋ ਲਾੜੇ ਦੀ ਅੰਮਾ ਨੱਚੇ, ਹੋ ਲਾਗੀਆਂ ਦਾ ਲਾਗ ਨ ਰੱਖੇ, ਹੋ ਲਾੜੇ ਦੀ ਅੰਮਾ, ਹੋ ਲਾਗੇ ਦਾ ਲਾਗ ਨ ਰੱਖੇ।
ਬੱਲੇ ਬੱਲੇ ਪਈ ਅੱਜ ਦਿਨ ਚੜ੍ਹਿਆ, ਬੱਲੇ ਬੱਲੇ ਪਈ ਅੱਜ ਦਿਨ ਚੰਗਾ ਚੜ੍ਹਿਆ। ਵੀਰ ਬਣਿਆ ਜੰਨਾਂ ਦਾ ਲਾੜਾ ਪਈ ਅੱਜ ਦਿਨ ਚੰਗਾ ਚੜ੍ਹਿਆ, ਬੱਲੇ ਬੱਲੇ ਪਈ ਅੱਜ ਦਿਨ ਚੰਗਾ ਚੜ੍ਹਿਆ।